ਮੈਂ ਤੁਹਾਨੂੰ ਇੱਕ ਬੰਬ ਦੀ ਗੱਲ ਕੀਤੀ ਸੀ। ਸੋ ਅੱਜ ਤੁਸੀਂ ਇਹ ਤਾਂ ਸੁਣਿਆ ਹੋਣਾ ਕਿ ਸਰਕਾਰ ਵੱਲ ਲੋਕ ਭੱਜਦੇ ਆ, ਲੇਕਿਨ ਇਸ ਇਲੈਕਸ਼ਨ 'ਚ ਖਾਸ ਤੌਰ ਤੇ ਦੇਖਣ ਨੂੰ ਮਿਲਿਆ ਕਿ ਸਰਕਾਰ ਵੱਲੋਂ ਲੋਕ ਭੱਜਦੇ ਆ ਤੇ ਕਾਂਗਰਸ ਪਾਰਟੀ ਦੇ ਵਿੱਚ ਹਰ ਰੋਜ਼ ਵੱਡੇ ਪੱਧਰ ਦਾ ਔਰ ਵੱਡੇ ਦਿੱਗਜ ਨੇਤਾਵਾਂ ਦਾ ਜਿਹੜੇ ਰਥ ਵਾਲੇ ਆ, ਉਹਨਾਂ ਦਾ ਵਾਧਾ ਹੋ ਰਿਹਾ। ਲੋਕ ਆਮ ਆਦਮੀ ਪਾਰਟੀ ਤੇ ਬੀਜੇਪੀ ਨੂੰ ਛੱਡ ਕੇ ਵੱਡੇ ਵੱਡੇ ਲੀਡਰ ਉਹਨਾਂ ਦੇ ਆ ਰਹੇ ਆ। ਪਰਸੋਂ ਅਸੀਂ ਤੁਹਾਨੂੰ ਇਹਨਾਂ ਦੇ ਮੌਜੂਦਾ ਐਮਸੀ ਜਿਹੜੇ ਛੱਡ ਕੇ ਆਏ, ਉਹਨਾਂ ਨੂੰ ਮਿਲਾਇਆ ਸੀ। ਅੱਜ ਅਸੀਂ ਹੋਰ ਵੀ ਵੱਡੇ ਪੱਧਰ ਦੇ ਲੀਡਰ ਹੈ ਜਿਹੜੇ, ਉਹਨਾਂ ਨੂੰ ਮਿਲਾ ਰਹੇ ਹਾਂ, ਜਿਹੜੇ ਕਿ ਉਹਨਾਂ ਨੂੰ ਛੱਡ ਕੇ ਅੱਜ ਕਾਂਗਰਸ ਪਾਰਟੀ 'ਚ ਦੁਬਾਰੇ ਸ਼ਾਮਲ ਹੋ ਰਹੇ ਹੈ। ਸੋ ਜੀ ਸਾਡੇ ਕੜਵਲ ਸਾਹਿਬ, ਜਿਹੜੇ ਪਹਿਲਾਂ ਕਾਂਗਰਸ ਵਿੱਚ ਸੀਗੇ ਲੇਕਿਨ ਆਮ ਆਦਮੀ ਪਾਰਟੀ ਚਲੇ ਗਏ ਸੀ, ਕਾਂਗਰਸ ਵੱਲੋਂ ਇਲੈਕਸ਼ਨ ਵੀ ਲੜਿਆ, ਕਾਂਗਰਸ ਦੇ ਹਲਕਾ ਇੰਚਾਰਜ ਸੀ, ਫਿਰ ਆਮ ਆਦਮੀ ਪਾਰਟੀ 'ਚ ਗਏ, ਲੇਕਿਨ ਅੱਜ ਉਹ ਆਪਣੀ ਘਰ ਵਾਪਸੀ ਕਰ ਰਹੇ ਆਪਣੇ ਸਾਥੀਆਂ ਦੇ ਨਾਲ। ਉਹਨਾਂ ਦੇ ਸਾਥੀਆਂ ਦੇ ਨਾਮ ਸਰਦਾਰ ਗੁਰਪ੍ਰੀਤ ਸਿੰਘ ਜੀ ਗੋਪੀ ਗਿੱਲ, ਇਹ ਪਹਿਲਾਂ ਐਮਸੀ ਰਹੇ ਹੈ, ਐਕਸ ਐਮਸੀ ਹੈ। ਇਸ ਦੇ ਨਾਲ ਰਣਜੀਤ ਸਿੰਘ ਜੀ ਉੱਭੀ, ਇਹ ਵੀ ਐਕਸ ਐਮਸੀ ਹੈ। ਸਨੀ ਦੁਰਗਾ ਜੀ, ਇਹ ਆਮ ਆਦਮੀ ਪਾਰਟੀ ਦੇ ਸਰਗਰਮ ਲੀਡਰ ਹੈ। ਇਸ ਤੋਂ ਇਲਾਵਾ ਦਵਿੰਦਰ ਸਿੰਘ ਵਾਲੀਆ ਜੀ, ਐਕਸ ਬਲਾਕ ਪ੍ਰੈਜ਼ੀਡੈਂਟ, ਤੇ ਮਨਿੰਦਰ ਸਿੰਘ ਮਨੀ, ਆਮ ਆਦਮੀ ਪਾਰਟੀ ਦੇ ਜਿਹੜੇ ਸਰਗਰਮ ਵਰਕਰ ਹੈ। ਮੈਂ ਰਾਣਾ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਸਨਮਾਨਯੋਗ ਸਨਮਾਨਿਤ ਕਰਕੇ ਜੁਆਇਨ ਕਰਾਉਣ।
ਚੰਨੀ ਜੀ ਕਰੋ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। Thank you. ਆਓ ਜੀ। ਗੋਪੀ ਜੀ, ਹਾਂ, ਇੱਧਰ ਇੱਕ ਕੁਰਸੀ ਪਿੱਛੇ ਕਰ।
ਖਿੱਚ ਲਓ, ਖਿੱਚ ਲਓ, ਖਿੱਚ ਲਓ,
ਹਾਂ, ਪਕੜਾ ਜੀ। ਹੈਪੀ ਜੀ ਆਓ।
ਆਓ ਵੀ ਸਾਹਿਬ।
ਗੋਪੀ ਸਾਹਿਬ।
ਇੱਕ ਵਾਲੀਆ ਸਾਹਿਬ ਰਹਿ ਗਏ ਪਿੱਛੇ।
ਵਾਲੀਆ ਜੀ ਆਓ।
ਅੱਜ ਤੁਸੀਂ ਜੁਆਇਨ ਕੀਤਾ, ਤੁਹਾਡੀ ਤਾਂ ਵਾਪਸੀ ਆ, ਕੁਛ ਨੇ ਜੁਆਇਨ ਕੀਤਾ। ਚੰਨੀ ਸਾਹਿਬ ਦੀ ਮੌਜੂਦਗੀ 'ਚ, ਭਾਰਤ ਭੂਸ਼ਣ ਜੀ ਦੀ ਮੌਜੂਦਗੀ 'ਚ, ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਲੀਡਰ ਸਦੀਕ ਸਾਹਿਬ, ਸਾਡੇ ਐਮਪੀ ਗੁਰਜੀਤ ਔਜਲਾ ਜੀ, ਤੇ ਵੇਰਕਾ ਸਾਹਿਬ, ਕਮਲ ਜੀ।
ਅਰੋੜਾ ਸਾਹਿਬ।
ਅਰੋੜਾ ਸਾਹਿਬ ਕਿੱਧਰ ਨੇ? ਆਉਂਦੇ ਨੇ ਵੀ ਸਟੇਜ ਤੇ ਆਓ ਅਰੋੜਾ ਸਾਹਿਬ ਇੱਧਰ।
ਇੱਥੇ ਸੀਗੇ ਉਹ ਹੈਗੇ।
ਅਰੋੜਾ ਸਾਹਿਬ।
ਕੋਈ ਨਹੀਂ, ਅੱਗੇ ਬੋਲੋ।
ਸਾਡੀ ਮੌਜੂਦਗੀ 'ਚ ਤੁਸੀਂ ਜੁਆਇਨ ਕੀਤਾ ਔਰ ਤੁਹਾਡੇ ਨਾਲ ਖੜਾ ਹੋਣਾ ਸਾਡੀ ਡਿਊਟੀ ਹੋਊ।